ਗੁਰਬਾਣੀ 'ਚ ਲਿਖਦੇ ਨੇ ਮਹਾਰਾਜ, ਉਹ ਕਹਿੰਦੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ, ਉਹ ਕਹਿੰਦੇ, ਪਾਤਸ਼ਾਹੀਆਂ ਤੁਹਾਨੂੰ ਮਿਲਣਗੀਆਂ। ਪਾਤਸ਼ਾਹੀਆਂ ਕਹਿੰਦੇ ਨੇ ਤਰੱਕੀਆਂ ਨੂੰ, ਕਾਮਯਾਬੀਆਂ ਨੂੰ, ਸਕਸੈਸ ਨੂੰ। ਉਹ ਕਹਿੰਦੇ ਤਦ ਹੀ ਤੈਨੂੰ ਮਿਲ ਸਕਦੀਆਂ, ਲੱਖਾਂ ਕਰੋੜਾਂ ਦੇ ਹਿਸਾਬ ਨਾਲ ਮਿਲ ਸਕਦੀਆਂ। ਕਹਿੰਦੇ ਜੇ ਸਤਿਗੁਰ ਦਾ ਮਤਲਬ ਕਿ ਸੱਤ ਦੀ, ਪ੍ਰਮਾਤਮਾ ਦੀ ਅਕਲ ਤੇਰੇ ਦਿਮਾਗ ਦੇ ਵਿੱਚ, ਤੇਰੇ ਖਾਨੇ ਵਿੱਚ ਕਹਿੰਦੇ ਪੈ ਜਾਏ। ਨਜ਼ਰ ਦਾ ਮਤਲਬ ਤੈਨੂੰ ਸਮਝ ਲੱਗ ਜਾਏ, ਤਾਂ ਇਹ ਲੱਖ ਖੁਸ਼ੀਆਂ ਪਾਤਸ਼ਾਹੀਆਂ ਤੈਨੂੰ ਮਿਲਣੀਆਂ, ਉਦਾਂ ਨਹੀਂ ਮਿਲ ਸਕਦੀਆਂ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜੇ ਦਾ ਮਤਲਬ ਇਫ, ਜੇ ਤੇਰੇ ਸੱਤ ਦਾ, ਪਰਮਾਤਮਾ ਦਾ ਗਿਆਨ ਨਜ਼ਰ ਕਰ ਜਾ ਦਿਮਾਗ ਦੇ ਵਿੱਚ, ਸਮਝ ਲੱਗ ਜਾ ਤੈਨੂੰ, ਫਿਰ ਤੈਨੂੰ ਹਰ ਪਾਸਿਓਂ, ਹਰ ਖੂੰਜਿਓਂ, ਹਰ ਆਲੇ, ਹਰ ਦੁਆਲਿਓਂ ਤੈਨੂੰ ਖੁਸ਼ੀਆਂ ਮਿਲਣਗੀਆਂ। ਉਹ ਵੀ ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਦੇ ਹਿਸਾਬ ਨਾਲ ਉਹ ਕਹਿੰਦੇ ਨੇ। ਉਹ ਵੀ ਉਸ ਟਾਈਮ ਤੇ ਸ਼ਲੋਕ ਲਿਖਿਆ ਮਹਾਰਾਜ ਨੇ ਜਦੋਂ ਇਸ ਧਰਤੀ ਤੇ ਪ੍ਰਕਾਸ਼ ਸਨ ਸਰੀਰਕ ਰੂਪ ਤੌਰ ਤੇ। ਤਾਂ ਤੁਸੀਂ ਹਿਸਾਬ ਲਾ ਲਓ ਵੀ ਉਸ ਟਾਈਮ ਤੇ ਲੱਖਾਂ ਕਹੀਆਂ, ਜੇ ਅੱਜ ਹੁੰਦੇ ਹੋ ਤਾਂ ਕਿੰਨੇ ਕਰੋੜਾਂ ਅਰਬਾਂ ਦੇ ਹਿਸਾਬ ਨਾਲ ਸਾਨੂੰ ਇਹ ਖੁਸ਼ੀਆਂ ਮਿਲਣੀਆਂ ਸੀ। ਆਪਾਂ ਗੁਰੂ ਸਾਹਿਬਾਨਾਂ ਦੇ ਸ਼ਲੋਕਾਂ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਿ ਸਾਨੂੰ ਇਹ ਕਹਿੰਦੇ ਕੀ ਆ, ਸਾਨੂੰ ਇਹ ਕਹਿੰਦੇ ਕੀ ਆ। ਰੱਬ ਰਾਖਾ।